ਓ ਪਿੱਛੇ ਚੱਲ, ਪਿੱਛੇ ਚੱਲ। ਇਸ ਵਕਤ ਤਸਵੀਰਾਂ ਦੇਖੋ ਤੁਸੀਂ ਕਿਸ ਤਰੀਕੇ ਨਾਲ ਇੱਥੇ ਹੰਝੂ ਗੈਸ ਦੇ ਗੋਲੇ ਚਲਾਏ ਜਾ ਰਹੇ ਨੇ। ਇੱਕ ਸਾਹਮਣੇ ਬਜ਼ੁਰਗ ਉੱਥੇ ਪਾਠ ਕਰ ਰਿਹਾ ਹੈ। ਆਹ ਦੇਖੋ, ਉਹ ਬਜ਼ੁਰਗ ਪਾਠ ਕਰ ਰਿਹਾ ਹੈ ਤੇ ਉੱਥੇ ਪਾਠ ਕਰਦੇ ਬਜ਼ੁਰਗ ਬੈਠੇ ਨੇ। ਹੰਝੂ ਗੈਸ ਦੇ ਗੋਲੇ ਘੱਟੋ ਘੱਟ ਦਸ ਤੋਂ ਬਾਰਾਂ ਸਿੱਟੇ ਗਏ ਨੇ। ਬਜ਼ੁਰਗ ਬਾਬਾ ਬੈਠੇ ਨੇ ਅੱਖਾਂ 'ਚ ਪੱਟੀ ਬੰਨ੍ਹ ਕੇ ਤੇ ਵਾਹਿਗੁਰੂ ਰੱਬ ਦਾ ਨਾਮ ਲੈ ਰਹੇ ਨੇ। ਓ ਪਿੱਛੇ ਚੱਲ, ਪਿੱਛੇ ਚੱਲ, ਪਿੱਛੇ ਚੱਲ। ਇਸ ਵਕਤ ਤਸਵੀਰਾਂ ਦੇਖੋ, ਤਸਵੀਰਾਂ ਤੁਸੀਂ ਦੇਖੋ ਇਸ ਵਕਤ, ਇਸ ਵਕਤ ਤਸਵੀਰਾਂ ਦੇਖੋ, ਤਸਵੀਰਾਂ ਦੇਖੋ ਇਸ ਵਕਤ, ਇਸ ਵਕਤ ਤਸਵੀਰਾਂ ਦੇਖੋ ਤੁਸੀਂ ਕਿਸ ਤਰੀਕੇ ਨਾਲ ਇੱਥੇ ਹੰਝੂ ਗੈਸ ਦੇ ਗੋਲੇ ਚਲਾਏ ਜਾ ਰਹੇ ਨੇ, ਹੰਝੂ ਗੈਸ ਦੇ ਗੋਲੇ ਚਲਾਏ ਜਾ ਰਹੇ ਨੇ। ਆਹ ਤਸਵੀਰਾਂ ਤੁਹਾਡੇ ਸਾਹਮਣੇ ਨੇ। ਪਹਿਲਾਂ ਅਲਰਟ ਜਾਰੀ ਕੀਤਾ ਗਿਆ ਸੀਗਾ। ਆਹ ਤਸਵੀਰਾਂ ਦੇਖੋ ਕਿਸ ਤਰੀਕੇ ਨਾਲ ਹੰਝੂ ਗੈਸ ਦੇ ਗੋਲੇ ਚਲਾਏ ਜਾ ਰਹੇ ਨੇ ਇੱਥੇ, ਤੇ ਨਾਲ ਦੇ ਨਾਲ ਇੱਥੇ ਕਈ ਸਾਰੇ ਬੰਬ ਗਿਰੇ ਗਏ ਇਸੇ ਤਰੀਕੇ ਦੇ। ਜਿੱਦਾਂ ਆਹ ਦੇਖੋ, ਇੱਕ ਹੋਰ ਗੋਲ, ਇੱਕ ਹੋਰ ਆਹ ਗੱਡੀ ਸੀਗੀ, ਆਹ ਦੇਖ। ਇਹ ਕਿਹਾ ਗਿਆ ਕਿ ਪ੍ਰੈਕਟਿਸ ਕੀਤੀ ਜਾ ਰਹੀ ਹੈ ਹਰਿਆਣਾ ਪੁਲਿਸ ਵੱਲੋਂ, ਪਰ ਜਿੱਥੇ ਲੋਕ ਖੜੇ ਸੀ ਉਹਨਾਂ ਨੂੰ ਪਹਿਲਾਂ ਅਲਰਟ ਦਿੱਤਾ ਗਿਆ ਤੇ ਉਸ ਤੋਂ ਬਾਅਦ ਇੱਥੇ ਹੰਝੂ ਗੈਸ ਦੇ ਗੋਲੇ ਸਿੱਟੇ ਗਏ ਨੇ। ਆ ਤਸਵੀਰਾਂ ਤੁਹਾਡੇ ਸਾਹਮਣੇ ਨੇ ਕਿ ਕਿਸ ਤਰੀਕੇ ਨਾਲ ਇੱਥੇ ਜਿਹੜੀ ਗੱਡੀਆਂ ਖੜੀਆਂ ਸੀਗੀਆਂ ਉੱਥੇ ਹੰਝੂ ਗੈਸ ਦੇ ਗੋਲੇ ਸਿੱਟੇ ਗਏ ਨੇ। ਤੇ ਪਹਿਲਾਂ ਤਿੰਨ ਵਾਰੀ ਅਲਰਟ ਜਾਰੀ ਕੀਤਾ ਗਿਆ ਸੀ ਹਰਿਆਣਾ ਪੁਲਿਸ ਵੱਲੋਂ ਕਿ ਇੱਥੇ ਅਸੀਂ ਹੰਝੂ ਗੈਸ ਦੇ ਗੋਲੇ ਸਿੱਟਣ ਦੀ ਪ੍ਰੈਕਟਿਸ ਕਰ ਰਹੇ ਹਾਂ, ਸਾਰੇ ਦੂਰ ਰਹਿਣ। ਜਿਸ ਤੋਂ ਬਾਅਦ ਇੱਥੇ ਜਿਸ ਤਰੀਕੇ ਨਾਲ ਹੰਝੂ ਗੈਸ ਦੇ ਗੋਲੇ ਸਿੱਟੇ ਗਏ, ਪਹਿਲਾਂ ਸਿੱਟੇ ਗਿਆ, ਲੋਕ ਪਿੱਛੇ ਨੂੰ ਭੱਜੇ, ਅਸੀਂ ਭੱਜੇ, ਕਿਉਂਕਿ ਇਹ ਨਹੀਂ ਪਤਾ ਸੀਗਾ ਕਿ ਰੇਂਜ ਕਿੱਥੇ ਤੱਕ ਦੀ ਹੈ, ਪਰ ਰੇਂਜ ਘੱਟੋ ਘੱਟ ਸੌ ਮੀਟਰ ਦੀ ਤੱਕ ਦੀ ਦੇਖਣ ਨੂੰ ਮਿਲੀ। ਇੱਕ ਸਾਹਮਣੇ ਦੇਖੋ, ਇੱਕ ਸਾਹਮਣੇ ਬਜ਼ੁਰਗ ਉੱਥੇ ਪਾਠ ਕਰ ਰਿਹਾ ਹੈ। ਆਹ ਦੇਖੋ, ਉਹ ਬਜ਼ੁਰਗ ਪਾਠ ਕਰ ਰਿਹਾ ਹੈ ਤੇ ਉੱਥੇ ਪਾਠ ਕਰਦੇ ਬਜ਼ੁਰਗ ਬੈਠੇ ਨੇ। ਹੰਝੂ ਗੈਸ ਦੇ ਡਰ ਨਾਲ ਸਾਰੇ ਭੱਜ ਗਏ। ਇਹ ਸ਼ਾਇਦ ਤਾਕਤ ਹੁੰਦੀ ਹੈ, ਇਹ ਸ਼ਕਤੀ ਹੁੰਦੀ ਹੈ, ਉਹ ਸ਼ਕਤੀ ਉਹ ਇੱਧਰ ਦੇਖਣ ਨੂੰ ਮਿਲੀ ਹੈ ਜਿੱਥੇ ਵੱਡੇ ਵੱਡੇ ਲੋਕ ਸਾਰੇ ਭੱਜ ਗਏ, ਕਿਉਂਕਿ ਅੱਖਾਂ 'ਚ ਸਾਡੇ ਵੀ ਜਲਨ ਹੈ, ਸਾਡੇ ਵੀ ਮਿਰਚ ਲੱਗੀ ਹੋਈ ਹੈ। ਪਰ ਸਾਹਮਣੇ ਉਹ ਬਜ਼ੁਰਗ, ਉਹ ਦੇਖੋ ਕਿਸ ਤਰੀਕੇ ਨਾਲ ਉੱਥੇ ਅੱਖਾਂ ਬੰਦ ਕਰਕੇ ਉੱਥੇ ਬੈਠੇ ਹੋਏ ਨੇ, ਕਿਉਂਕਿ ਅੱਗੇ ਜਾਣਾ ਬਹੁਤ ਮੁਸ਼ਕਿਲ ਹੋਇਆ ਵੈ। ਮਿਰਚਾਂ ਅੱਖਾਂ 'ਚ ਲੱਗ ਰਹੀਆਂ ਨੇ, ਗਲੇ 'ਚ ਮਿਰਚ ਪੈ ਰਹੀ ਹੈ। ਹੰਝੂ ਗੈਸ ਦੇ ਗੋਲੇ ਘੱਟੋ ਘੱਟ ਦਸ ਤੋਂ ਬਾਰਾਂ ਸਿੱਟੇ ਗਏ ਨੇ, ਜਿਸ ਦੇ ਕਰਕੇ ਇੱਥੇ ਜਿਹੜਾ ਹੈਗਾ ਉਹ ਹਵਾ ਦਾ ਰੁਖ ਵੀ ਉਸ ਵਾਲੇ ਪਾਸੇ ਨੂੰ ਹੈ ਜਿੱਥੇ ਕਿਸਾਨ ਨੇ। ਪਰ ਹੁਣ ਤਸਵੀਰਾਂ ਤੁਸੀਂ ਦੇਖੋ ਕਿ ਕਿਸ ਤਰੀਕੇ ਨਾਲ ਹੰਝੂ ਗੈਸ ਦੇ ਗੋਲੇ ਇੱਥੇ ਸਿੱਟੇ ਗਏ ਨੇ, ਪਰ ਉਹ ਸਾਹਮਣੇ ਦੇਖੋ, ਆਹ ਦੇਖੋ, ਇਹ ਉਹ ਹੰਝੂ ਗੈਸ ਦਾ ਗੋਲਾ ਜਿਹੜਾ ਸੁੱਟਿਆ ਗਿਆ, ਹੱਲੇ ਵੀ ਧੂੰਆਂ ਨਿਕਲ ਰਿਹਾ। ਤੇ ਫਿਲਹਾਲ ਆਹ ਤਸਵੀਰ ਤੁਸੀਂ ਦੇਖੋ, ਜਿਹੜਾ ਹੰਝੂ ਗੈਸ ਦਾ ਗੋਲਾ ਸੁੱਟਿਆ ਗਿਆ ਸੀਗਾ ਹੱਲੇ, ਆਹ ਤਸਵੀਰ ਦੇਖੋ, ਇਹ ਵਾਲੇ ਹੰਝੂ ਗੈਸ ਦਾ ਗੋਲਾ ਹੈ ਜਿਹੜਾ ਸੁੱਟਿਆ ਗਿਆ। ਇੰਨਾ ਗਰਮ ਹੈ ਇਹ, ਜਦ ਫਟਿਆ ਤੇ ਆ ਪਲਾਸਟਿਕ ਜਿਹੜਾ ਇਹ ਪਿਘਲ ਗਿਆ। ਜਿਸ ਤੋਂ ਬਾਅਦ ਇੱਕ ਤਸਵੀਰ ਜ਼ਰੂਰ ਕਹੂੰਗਾ ਦਿਖਾਣ, ਇੱਕ ਵਾਰੀ ਕੋਸ਼ਿਸ਼ ਕਰਾਂਗੇ ਅੱਗੇ ਜਾਣ ਦੀ, ਕਿਉਂਕਿ ਬਹੁਤ ਮੁਸ਼ਕਿਲ ਹੈ ਅੱਗੇ ਜਾਣਾ, ਪਰ ਫਿਰ ਵੀ ਕੋਸ਼ਿਸ਼ ਕਰਾਂਗੇ ਕਿ ਕਿਸ ਤਰੀਕੇ ਨਾਲ ਅੱਗੇ ਬੈਠੇ ਨੇ ਸਿਰਫ ਕੱਲੇ ਇਸ ਵਕਤ ਰੱਬ ਦਾ ਨਾਂ ਜਪ ਰਹੇ ਨੇ ਇੱਕ ਸਿੰਘ, ਤੇ ਸਾਹਮਣੇ ਬੈਠੇ ਹੋਏ ਨੇ ਜਿੱਥੇ ਸਾਰੇ ਪਿੱਛੇ ਭੱਜ ਗਏ। ਫਿਲਹਾਲ ਸਾਡੀ ਵੀ ਅੱਖਾਂ 'ਚ ਪਾਣੀ ਹੈ, ਗਲੇ 'ਚ ਬੋਲਣਾ ਬਹੁਤ ਮੁਸ਼ਕਿਲ ਹੋ ਰਿਹਾ ਹੈ, ਕਿਉਂਕਿ ਹਾਲੇ ਵੀ ਕਿਤੇ ਵੀ ਕਿਸੇ ਤਰੀਕੇ ਨਾਲ ਕਿਤੇ ਦੇਖੋ ਕਿਸ ਤਰੀਕੇ ਨਾਲ ਇੱਥੇ ਉਹ ਬੈਠੇ ਨੇ। ਇੱਕ ਵਾਰੀ ਕੋਸ਼ਿਸ਼ ਕਰਦੇ ਆ ਜ਼ਰੂਰ ਅੱਗੇ ਜਾਣ ਦੀ, ਅੱਗੇ ਵਧਣ ਦੀ, ਦੇਖਦੇ ਆ ਕਿ ਕਿਸ ਤਰੀਕੇ ਨਾਲ ਕੋਸ਼ਿਸ਼ ਕਰਾਂਗੇ ਅੱਗੇ ਵਧਣ ਦੀ, ਕਿ ਜਿੱਥੇ ਇੱਕ ਪਾਸੇ ਕੋਈ ਅੱਗੇ ਨਹੀਂ ਵਧ ਪਾ ਰਿਹਾ, ਡੇਲੀ ਪੋਸਟ ਕੋਸ਼ਿਸ਼ ਕਰੇ ਕਿ ਅੱਗੇ ਵਧੇ, ਕਿਉਂਕਿ ਇੱਥੇ ਬਹੁਤ ਮਿਰਚਾਂ ਲੱਗ ਰਹੀਆਂ ਨੇ ਅੱਖਾਂ 'ਚ, ਗਲੇ 'ਚ ਬਹੁਤ ਮਿਰਚਾਂ ਲੱਗ ਰਹੀਆਂ ਨੇ, ਪਰ ਫਿਰ ਵੀ ਆਹ ਦੇਖੋ ਇੱਕ ਵਾਰੀ ਕਿ ਇੱਥੇ ਬਜ਼ੁਰਗ ਬਾਬਾ ਬੈਠੇ ਨੇ ਅੱਖਾਂ 'ਚ ਪੱਟੀ ਬੰਨ੍ਹ ਕੇ ਤੇ ਵਾਹਿਗੁਰੂ ਰੱਬ ਦਾ ਨਾਮ ਲੈ ਰਹੇ ਨੇ। ਇਹ ਤਸਵੀਰ ਹੈ ਇਸ ਵਕਤ ਸ਼ੰਭੂ ਬਾਰਡਰ ਦੀ। ਇੱਕ ਵਾਰੀ ਜ਼ਰੂਰ ਚੱਲਦੇ ਹਾਂ ਅੱਗੇ, ਦਿਖਾਉਂਦੇ ਹਾਂ ਤੁਹਾਨੂੰ ਕਿ ਇੱਕ ਬਜ਼ ਬਜ਼ੁਰਗ ਜਿੱਥੇ ਬੈਠੇ ਨੇ ਉੱਥੇ ਆ ਤਸਵੀਰ ਦੇਖੋ, ਰੱਬ ਦਾ ਨਾਂ ਇੰਨਾ ਵੱਡਾ ਕਿ ਹੰਝੂ ਗੈਸ ਦੇ ਗੋਲੇ ਫਿੱਕੇ ਪੈ ਗਏ। ਬਾਬਾ ਜੀ ਦੇਖੋ, ਬਾਬਾ ਜੀ ਅੱਜ ਤੁਸੀਂ ਮਿਸਾਲ ਕਾਇਮ ਕਰਤੀ ਦੱਸ ਕੇ ਕਿ ਵਾਹਿਗੁਰੂ ਦਾ ਨਾਂ,
ਇਹ ਠੀਕ ਹੈ।
ਠੀਕ ਹੈ ਜੀ, ਬਿਲਕੁਲ ਠੀਕ ਹੈ। ਮੈਂ ਕੋਈ ਮੇਰਾ ਮੇਰੇ
ਰੱਬ ਦਾ ਨਾਂ ਲੈ ਰਹੇ ਹੋ। ਕਿੰਨੀ ਦੇਰ ਦੇ ਬੈਠੇ ਹੋ ਇੱਥੇ?
ਮੈਂ ਤਾਂ ਜੀ ਪੌਣੇ ਕੁ ਦੋ ਵਜੇ ਇੱਥੇ ਆਇਆ ਸੀ।
ਹਾਂ,
ਹਾਂਜੀ।
ਕਿੱਥੋਂ ਆਏ ਹੋ ਬਜ਼ੁਰਗ ਤੁਸੀਂ?
ਮੈਂ ਬਨੂੜ ਤੋਂ, ਧਰਮਗੜ੍ਹ ਮੇਰਾ ਪਿੰਡ ਖਾਸ।
ਹਾਂ,
ਠੀਕ ਹੈ ਜੀ। ਤੇ ਹੁਣ ਦੇਖ ਲਓ ਮਤਲਬ ਜੋ ਹਾਲਾਤ ਬਣੇ ਨੇ, ਗੋਲੇ ਛੱਡੇ ਜਾ ਰਹੇ ਨੇ। ਤੁਸੀਂ ਇਕੱਲੇ ਭਾਵੇਂ ਬੈਠੇ ਸੀ, ਕੁਝ ਕਿਸਾਨ ਵੀ ਸੀਗੇ, ਸਾਰੇ ਭੱਜੇ ਤੇ ਤੁਸੀਂ ਇੱਥੇ ਬੈਠੇ ਹੋ। ਆਪਣੇ ਪੰਜਾਬ ਦੇ ਵਿੱਚ ਹੀ ਆਪਾਂ ਨੂੰ ਬੈਠਣ ਨਹੀਂ ਦਿੱਤਾ ਜਾ ਰਿਹਾ ਜੀ।
ਉਹੀ ਮੈਂ ਬੈਠਾ ਜੀ, ਮੇਰਾ ਗੁਰੂ ਮੇਰੇ ਨਾਲ ਹੈ, ਉਹ ਬਿਠਾਵੇਗਾ ਸਾਡਾ।
ਨਹੀਂ, ਪਰ ਇਹ ਗੱਲ ਦੱਸੋ, ਅਸੀਂ ਕਿਹੜੇ ਡੰਮੀ ਆ ਇੱਥੇ ਜਿਹੜੀ ਪ੍ਰੈਕਟਿਸ ਇੱਥੇ ਕੀਤੀ ਜਾ ਰਹੀ ਹੈ, ਪੰਜਾਬ 'ਚ ਪ੍ਰੈਕਟਿਸ ਕਿਉਂ ਕੀਤੀ ਜਾ ਰਹੀ ਹੈ?
ਇਹ ਚੀਜ਼ਾਂ ਆਪਣੇ ਤੇ ਕਿਉਂ ਵਰਤੀਆਂ ਜਾ ਰਹੀਆਂ ਨੇ? ਬੋਲੋ ਜੀ।
ਬਿਲਕੁਲ ਤੁਸੀਂ ਤਸਵੀਰ ਦੇਖੋ ਇਸ ਵਕਤ ਕਿਉਂਕਿ ਰੱਬ ਦਾ ਨਾਮ ਲੈ ਰਹੇ ਨੇ। ਤੇ ਇਸ ਵਕਤ ਇਹਨਾਂ ਨੇ ਇਹ ਮਿਸਾਲ ਕਾਇਮ ਕਰਤੀ, ਇਹ ਦੱਸਤਾ ਕਿ ਜੇ ਰੱਬ ਦਾ ਨਾਮ ਲਾਉਂਗੇ ਫਿਰ ਜਿੰਨੇ ਮਰਜ਼ੀ ਬੰਬ ਹੋਣ, ਜਿੰਨੇ ਮਰਜ਼ੀ ਪਾਣੀ ਦੀ ਬੁਛਾਰਾਂ ਹੋਣ, ਜਿੰਨੇ ਮਰਜ਼ੀ ਰਬੜ ਬੁਲਟ ਹੋਣ, ਪਰ ਇੱਥੇ ਜੇ ਰੱਬ ਦਾ ਨਾਂ ਰੱਖੇ ਬੈਠਣਗੇ ਤਾਂ ਕੁਝ ਨਹੀਂ ਹੋ ਸਕਦਾ। ਸਾਰੇ ਭੱਜ ਗਏ, ਮੈਂ ਕਹੂੰਗਾ ਅਸੀਂ ਵੀ ਭੱਜੇ, ਮੀਡੀਆ ਭੱਜੀ, ਇੱਥੇ ਤੱਕ ਕਿ ਕਿਸਾਨ ਜਿਹੜੇ ਪਹੁੰਚੇ ਹੋਏ ਸੀ ਉਹ ਭੱਜੇ, ਯੂਥ ਜਿਹੜਾ ਇੱਥੇ ਲਲਕਾਰੇ ਮਾਰ ਰਹੇ ਸੀ ਉਹ ਵੀ ਭੱਜ ਗਿਆ। ਪਰ ਇਹ ਇਹ ਹੁੰਦੀ ਹੈ ਰੱਬ ਦੀ ਤਾਕਤ, ਇਹ ਹੁੰਦਾ ਉਹ ਰੱਬ ਦਾ ਨਾਂ ਲੈ ਕੇ ਇੱਥੇ ਬੈਠੇ ਰਹੇ ਅੱਖਾਂ 'ਚ ਪੱਟੀ ਬੰਨ੍ਹ ਕੇ, ਕਿਉਂਕਿ ਅੱਖਾਂ ਬੰਦ ਸੀਗੀਆਂ, ਅੱਖਾਂ 'ਚ ਸਿਰਫ ਰੱਬ ਦਿਖ ਰਿਹਾ ਸੀ, ਵਾਹਿਗੁਰੂ ਦਿਖ ਰਿਹਾ ਸੀ। ਤੇ ਉਸ ਤੋਂ ਬਾਅਦ ਇੱਥੇ ਬੈਠੇ ਰਹਿ ਗਏ। ਸਾਰਾ ਧੂਆਂਦਾਰ ਹੋ ਗਿਆ ਇਹ ਕੰਪਲੈਕਸ, ਸਾਰਾ ਧੂਆਂ ਹੋ ਗਿਆ ਹਰ ਪਾਸੇ, ਹਰ ਕੋਈ ਆਪਣੀ ਜਾਨ ਬਚਾ ਰਿਹਾ ਹੈ ਕਿ ਕਿਤੇ ਇੰਨੇ ਗਰਮ ਸੀਗੇ ਉਹ ਬੰਬ, ਇੰਨੇ ਜ਼ੋਰ-ਜ਼ੋਰ ਦੀ ਵੱਜ ਰਹੇ ਸੀਗੇ ਜਿਵੇਂ ਸ਼ਾਇਦ ਇੱਥੇ ਅਸੀਂ ਬਾਰਡਰ ਤੇ ਖੜੇ, ਇੰਟਰਨੈਸ਼ਨਲ ਬਾਰਡਰ ਤੇ ਖੜੇ ਆ ਤੇ ਇੱਥੇ ਕੋਈ ਗੋਲੀਬਾਰੀ ਚੱਲ ਰਹੀ ਹੈ। ਪਰ ਇਹ ਉਹ ਨੇ ਜਿਹੜੇ ਇੱਥੇ ਬੈਠੇ ਰਹੇ। ਸਭ ਤੋਂ ਵੱਡੀ ਗੱਲ ਹੈ, ਇੱਕ ਆਪਣੇ ਆਪ 'ਚ ਬਹੁਤ ਵੱਡੀ ਇਹਨਾਂ ਨੇ ਮਿਸਾਲ ਕਾਇਮ ਕੀਤੀ ਹੈ। ਇਹ ਨਸੀਹਤ ਨੇ ਉਹ ਲੋਕਾਂ ਲਈ ਜਿਹੜੇ ਵਾਕਈ ਆਪਣਾ ਧਰਨਾ ਲਾਉਣਾ ਚਾਹੁੰਦੇ ਨੇ, ਆਪਣੇ ਧਰਨੇ ਤੇ ਖੜਨਾ ਚਾਹੁੰਦੇ ਨੇ, ਪਰ ਨਾਲ ਦੇ ਇਹ ਕਹਿਣਾ ਚਾਹੁੰਦੇ ਨੇ ਕਿ ਮੈਂ ਤਾਂ ਪੰਜਾਬ 'ਚ ਬੈਠਾ, ਆਪਣੇ ਇਲਾਕੇ 'ਚ ਬੈਠਾ, ਆਪਣੀ ਧਰਤੀ ਤੇ ਬੈਠਾ, ਮੈਂ ਤਾਂ ਰੱਬ ਦਾ ਨਾਂ ਲੈ ਰਿਹਾ, ਰੱਬ ਦਾ ਲਾਓ ਕੁਝ ਨਹੀਂ ਹੋਏਗਾ। ਇਹ ਇਹਨਾਂ ਨੇ ਮਿਸਾਲ ਕਾਇਮ ਕੀਤੀ ਹੈ। ਤੇ ਹੁਣ ਦੇਖੋ ਤੁਸੀਂ, ਹੁਣ ਤੁਹਾਨੂੰ ਦੁਬਾਰਾ ਲੈ ਕੇ ਚੱਲਦੇ ਇੱਥੇ ਦੁਬਾਰਾ ਤੋਂ। ਇਸ ਵਕਤ ਸਾਰੇ ਜਿਹੜੇ ਯੂਥ ਨੇ, ਸਾਰੇ ਜਿਹੜੇ ਲੋਕਲ ਕਿਸਾਨ ਨੇ, ਲੋਕਲ ਲੈਵਲ ਦੇ ਲੋਕ ਨੇ, ਉਹ ਸਾਰੇ ਦੁਬਾਰਾ ਪਹੁੰਚਣਾ ਸ਼ੁਰੂ ਹੋ ਚੁੱਕੇ ਨੇ। ਹੁਣ ਇੱਥੇ ਥੋੜੇ ਸਾਹ ਆਉਣੇ ਸ਼ੁਰੂ ਹੋਏ ਨੇ। ਹਾਲਾਂਕਿ ਜ਼ਿਆਦਾਤਰ ਲੋਕਾਂ ਦੀਆਂ ਜਿਨ੍ਹਾਂ ਨੇ ਜਿਹੜੇ ਪਹਿਲੀ ਵਾਰੀ ਹੰਝੂ ਗੈਸ ਐਕਸਪੀਰੀਅੰਸ ਕਰਦੇ ਨੇ, ਸਾਰੀਆਂ ਅੱਖਾਂ ਆਸ-ਪਾਸ ਦੀਆਂ, ਨੱਕ, ਸਾਰਾ ਕੁਝ ਜਿਹੜਾ ਹੈਗਾ ਬੁਰੇ ਤਰੀਕੇ ਨਾਲ ਝੁਲਸ ਜਾਂਦਾ, ਕਹਿ ਲਈਏ ਬੁਰੀ ਤਰੀਕੇ ਨਾਲ ਲੱਗਦੀਆਂ ਨੇ। ਐਂ ਲੱਗਦਾ ਕਿ ਬਸ ਪਾਣੀ ਮਿਲ ਜਾਏ, ਪਾਣੀ ਆਪਣੇ ਮੂੰਹ ਤੇ ਪਾਈਏ, ਪਰ ਉਹਦੇ ਨਾਲ ਹੋਰ ਜ਼ਿਆਦਾ ਜਿਹੜੀ ਉਹ ਮਿਰਚਾਂ ਲੱਗਦੀਆਂ ਨੇ। ਇਸ ਕਰਕੇ ਅਸੀਂ ਪਹਿਲਾਂ ਵੀ ਚਾਰ ਸਾਲ ਪਹਿਲਾਂ ਆ ਟੀਅਰ ਗੈਸ ਜਿਹੜੇ ਉਹ ਖਾਏ ਹੋਏ ਸੀਗੇ, ਇਸ ਕਰਕੇ ਸਾਨੂੰ ਫੇਰ ਵੀ ਇੰਨਾ ਸੀਗਾ ਪਹਿਚਾਨ ਕਿ ਕਿਸ ਤਰੀਕੇ ਦਾ ਇਹ ਹੋਏਗਾ। ਪਰ ਜਿਸ ਤਰੀਕੇ ਨਾਲ ਇਹ ਸਿੱਟੇ ਗਏ ਨੇ, ਕਿਉਂਕਿ ਇਹ ਵੀ ਦੋ ਤਰੀਕੇ ਨੇ, ਇੱਕ ਬਲਾਸਟ ਹੋ ਕੇ ਜਿਹੜਾ ਇਹ ਧੂੰਆਂ ਨਿਕਲਿਆ, ਦੂਜੇ ਪਾਸੇ ਜਿਹੜੇ ਪਹਿਲਾਂ ਸਿੱਟੇ ਗਏ ਸੀਗੇ ਉਹਨਾਂ ਤੋਂ ਸਿੱਧਾ ਗਿਰਦੇ ਸੀ ਤੇ ਧੂੰਆਂ ਨਿਕਲ ਜਾਂਦਾ ਸੀਗਾ। ਇਸ ਕਰਕੇ ਇੱਕ ਵੱਡਾ ਜਿਹੜਾ ਇਹ ਸਵਾਲ ਖੜਾ ਹੋ ਰਿਹਾ ਸੀ ਕਿ ਇੰਨੇ ਬਲਾਸਟ ਜਿੱਥੇ ਮੀਡੀਆ ਦੀ ਗੱਡਾ ਖੜੀ ਗੱਡੀਆਂ ਖੜੀਆਂ ਨੇ, ਆ ਦੂਜੇ ਪਾਸੇ ਤੁਸੀਂ ਪ੍ਰੈਕਟਿਸ ਦੀ ਗੱਲ ਕਰ ਰਹੇ ਹੋ ਤੇ ਪ੍ਰੈਕਟਿਸ ਵੀ ਹੈ, ਤੁਸੀਂ ਛੋਟੇ ਲੈਵਲ ਤੇ ਕਰ ਸਕਦੇ ਹੋ, ਤੁਸੀਂ ਦੂਜੇ ਪਾਸੇ ਕਰ ਸਕਦੇ ਹੋ ਪ੍ਰੈਕਟਿਸ, ਤੁਸੀਂ ਨੀਚੇ ਕਰ ਸਕਦੇ ਹੋ ਬ੍ਰਿਜ ਦੇ, ਪਰ ਤੁਸੀਂ ਜਾਣ ਬੁੱਝ ਕੇ ਪੰਜਾਬ ਵਾਲੇ ਪਾਸੇ ਕੀਤਾ। ਕੁਝ ਦੇਰ ਪਹਿਲਾਂ ਡੀਸੀ ਇੱਥੇ ਪਹੁੰਚੇ ਸੀਗੇ ਪਟਿਆਲੇ ਦੇ, ਕੁਝ ਦੇਰ ਪਹਿਲਾਂ ਇੱਥੇ ਐਸਐਸਪੀ ਪਹੁੰਚੇ ਸੀਗੇ, ਉਹ ਆਪਣਾ ਮੌਕੇ ਦਾ ਇੱਥੇ ਜਾਇਜ਼ਾ ਲੈਣ ਪਹੁੰਚੇ ਸੀਗੇ। ਹਾਲਾਂਕਿ ਜਾਇਜ਼ਾ ਲੈ ਕੇ ਉਹ ਚਲੇ ਗਏ, ਕੋਈ ਕਾਰਵਾਈ ਜਿਹੜੀ ਉਸ ਰੋਜ਼ ਨਹੀਂ ਕੀਤੀ, ਕਿਉਂਕਿ ਲੋਕਾਂ ਨੇ ਸਵਾਲ ਖੜੇ ਕਰਤੇ ਕਿ ਪੰਜਾਬ ਵਾਲੇ ਪਾਸੇ ਕਿਉਂ ਜਿਹੜੀ ਉਹ ਬੈਰੀਕੇਡਿੰਗ ਕੀਤੀ ਗਈ ਹੈ, ਹਰਿਆਣੇ ਵਾਲੇ ਪਾਸੇ ਜ਼ਰੂਰ ਉਹਨਾਂ ਦਾ ਹੱਕ ਹੈ ਉਹ ਬੈਰੀਕੇਡਿੰਗ ਕਰ ਸਕਦੇ, ਪਰ ਪੰਜਾਬ ਵਾਲੇ ਪਾਸੇ ਕਿਉਂ ਕੀਤੀ ਗਈ ਹੈ? ਕਈ ਸਾਰੇ ਸਵਾਲ ਜਿਹੜੇ ਉਹ ਖੜੇ ਕੀਤੇ ਜਾ ਰਹੇ ਨੇ। ਹਾਲਾਂਕਿ ਇਹ ਵੀ ਦੇਖ ਰਹੇ ਅਸੀਂ ਕਿ ਚਾਰ ਸਾਲ ਪਹਿਲਾਂ ਜੋ ਗਲਤੀਆਂ ਹਰਿਆਣਾ ਸਰਕਾਰ ਵੱਲੋਂ ਹੋਈਆਂ ਸੀਗੀਆਂ ਜਦ ਕਿਸਾਨ ਅੰਦਰ ਨਿਕਲ ਗਏ ਸੀ, ਉਹ ਗਲਤੀਆਂ ਇਸ ਵਕਤ ਹਰਿਆਣਾ ਸਰਕਾਰ ਠੀਕ ਕਰਨਾ ਚਾਹੁੰਦੀ ਹੈ। ਇਸ ਕਰਕੇ ਇਸ ਤਰੀਕੇ ਦੀ ਬੈਰੀਕੇਡਿੰਗ, ਇਸ ਤਰੀਕੇ ਦੇ ਪੁਖਤਾ ਪ੍ਰਬੰਧ ਜਿਹੜੀ ਹੈ ਉਹ ਕਰ ਰਹੀ ਹੈ। ਤੇ ਇਹ ਕਹਿ ਸਕਦੇ ਆ ਕਿ ਸ਼ਕਤੀ ਪ੍ਰਦਰਸ਼ਨ ਵੀ ਹੋ ਸਕਦਾ ਹੈ।